ਲਓ ਵੀ ਪੰਜਾਬੀਓ, ਅੱਜ ਆਪਾਂ ਗੱਲ ਕਰਦੇ ਹਾਂ ਭਗਤਾ ਭਾਈ ਕੇ ਦੇ ਸਰਕਾਰੀ ਹਸਪਤਾਲ ਦੀ। ਤੇ ਆਹ ਤੁਸੀਂ ਵੇਖ ਸਕਦੇ ਆ, ਪਹਿਲੀ ਗੱਲ ਤਾਂ ਮੈਂ ਕਹਿਣਾ ਚਾਹਣਾ ਬਈ ਇੱਥੇ ਕੱਟੀ ਜਾਂਦੀ ਆ ਪਰਚੀ, ਤੁਸੀਂ ਦਾਖਲ ਹੋਵੋਗੇ ਹਸਪਤਾਲ ਦੇ ਵਿੱਚ। ਪਰਚੀ ਵਾਲੇ ਵੀਰ ਨਾਲ ਗੱਲਬਾਤ ਕੀਤੀ, ਕਹਿੰਦਾ ਸਾਡੇ ਕੋਲੇ ਠੇਕਾ ਗਾ, ਪੰਜ ਛੇ ਮਹੀਨੇ ਪਹਿ- ਪਹਿਲਾਂ ਇੱਥੇ ਕੋਈ ਪਰਚੀ ਨਹੀਂ ਸੀ ਕੱਟੀ ਜਾਂਦੀ। ਇਹ ਵੀਰ ਕਹਿੰਦੇ ਠੇਕਾ ਲੈਤਾ ਵਾ ਸਾਡਾ। ਮੈਂ ਕਿਹਾ ਚਲੋ ਬਾਈ ਤੁਹਾਡਾ ਠੇਕਾ ਗਾ, ਤੁਹਾਡਾ ਕੰਮਕਾਰ ਆ, ਤੁਸੀਂ ਜਿਹੜੀ ਗੱਡੀ ਆਉਂਦੀ ਆ, ਮੋਟਰਸਾਈਕਲ ਅੰਦਰ ਆਉਂਦਾ ਗਾ, ਪਰਚੀ ਕੱਟੋ, ਦਸ ਰੁਪਏ ਦੇ ਵੀਹ ਰੁਪਏ ਪਰਚੀ ਕੱਟੋ। ਪਰ ਇਹਨਾਂ ਦਾ ਠੇਕਾ ਗਾ, ਇਹਨਾਂ ਦਾ ਹੱਕ ਬਣਦਾ ਪਰਚੀ ਕੱਟਣ ਦਾ। ਮੈਂ ਗੱਲ ਕਰਨਾ ਚਾਹਣਾ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਵੀ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਇੱਥੇ ਕੋਈ ਪਰਚੀ ਨਹੀਂ, ਸਾਰਾ ਕੁਝ ਖੁੱਲ੍ਹਾ ਹੀ ਸੀਗਾ। ਤੇ ਜਿਹੜੀ ਆਹ ਪਾਰਕਿੰਗ ਆ ਜਿਹੜੀ ਬਣੀ ਵੀ ਆ, ਇਹ ਵੀ ਸਰਕਾਰੀ ਆ, ਤੁਸੀਂ ਵੇਖ ਲਓ ਪਬਲਿਕ ਪਾਰਕਿੰਗ ਵੀ ਇੱਥੇ ਆ ਕੇ ਮੋਟਰਸਾਈਕਲ ਗੱਡੀਆਂ ਲੱਗਦੀਆਂ ਹੁੰਦੀਆਂ ਪਬਲਿਕ ਦੇ ਲਈ। ਪਿੱਛੇ ਹੈਂਡੀਕੈਪਟ ਵਾਲੀ ਪਾਰਕਿੰਗ ਬਣੀ ਵੀ ਆ, ਹੋਰ ਸਾਰੀਆਂ ਸਹੂਲਤਾਂ, ਸਰਕਾਰੀ ਪਾਰਕਿੰਗ ਬਣੀ ਵੀ ਆ, ਸਾਰੀ ਤੁਸੀਂ ਵੇਖ ਸਕਦੇ ਆ। ਤੇ ਇੱਥੇ ਕਦੇ ਭਗਵੰਤ ਸਿੰਘ ਮਾਨ ਦਾਅਵਾ ਕਰਦਾ ਹੁੰਦਾ ਸੀਗਾ ਵੀ ਜਿਹੜੀਆਂ ਵੀ ਸਰਕਾਰੀ ਹਸਪਤਾਲਾਂ ਵਿੱਚ ਦਾ ਸਹੂਲਤਾਂ ਮਿਲ ਰਹੀਆਂ ਫਰੀ ਫਰੀ ਉੱਥੇ ਇਲਾਜ ਹੋਊਗਾ। ਤੇ ਕਈ ਮੇਰੇ ਵੀਰ ਤਾਂ ਜਿਹੜੇ ਮਰੀਜ਼ ਆ, ਤੁਸੀਂ ਵੇਖ ਸਕਦੇ ਆ, ਪਰਚੀ ਤੋਂ ਡਰਦੇ ਬਈ ਬਾਹਰ ਹੀ ਮੋਟਰਸਾਈਕਲ, ਗੱਡੀਆਂ, ਰੇਹੜੀਆਂ ਖੜਾ ਕੇ ਰੋਡ ਦੇ ਉੱਪਰ ਹੀ, ਰਸਤੇ ਵਿੱਚ ਹੀ ਖੜਾਏ ਨੇ। ਕੀ ਕਰਨ ਬਈ ਅੰਦਰ ਦਸ ਦਸ ਵੀਹ ਵੀਹ ਰੁਪਏ ਮਸਾਂ ਦਾ ਮਜਬੂਰ ਬੰਦਾ, ਮਜ਼ਦੂਰ ਬੰਦਾ ਹੀ ਆਉਂਦਾ ਹਸਪਤਾਲ ਦੇ ਵਿੱਚ, ਪੈਸੇ ਕਿੱਥੋਂ ਦੇਵੇ ਪਰਚੀ ਦੇ ਬਈ। ਇਹ ਤੁਸੀਂ ਵੇਖ ਲਓ ਵੀ ਇੱਕ ਪਾਸੇ ਭਗਵੰਤ ਸਿੰਘ ਮਾਨ ਕਹਿੰਦਾ ਵੀ ਸਰਕਾਰ ਜਿਹੜੇ ਵੀ ਲੁੱਟਾਂ ਦੇ ਅੱਡੇ ਆ ਸਾਰੇ ਸਰਕਾਰ ਬੰਦ ਕਰੂਗੀ, ਪਰ ਆਹ ਤੁਸੀਂ ਵੇਖ ਲਓ ਵੀ ਇਹ ਠੇਕਾ ਪਰਚੀਆਂ ਦਾ ਸ਼ੁਰੂ ਹੋ ਗਿਆ ਦਸ ਦਸ ਵੀਹ ਵੀਹ ਰੁਪਏ ਨਾਲ ਕਿੰਨਾ ਹ- ਸ਼ਾਮ ਤੱਕ ਹਜ਼ਾਰਾਂ ਦੇ ਹਿਸਾਬ ਨਾਲ। ਤੇ ਦੂਜੀ ਖਾਸ ਗੱਲ ਬਈ, ਜਿਹੜੀ ਪਾਰਕਿੰਗ ਦਾ ਠੇਕਾ ਉਹ ਵੀ ਹਸਪਤਾਲ ਦੇ ਕਿਸੇ ਬੰਦੇ ਦੇ ਕੋਲੇ ਆ। ਗੱਲਬਾਤ ਕੀਤੀ ਪਰਚੀਆਂ ਨਾਲ, ਕਹਿੰਦੇ ਹਸਪਤਾਲ ਦੇ ਕਿਸੇ ਬੰਦੇ ਦਾ ਠੇਕਾ ਲਿੱਤਾ ਵਾ। ਇੱਕ ਪਾਸੇ ਸਰਕਾਰ ਜਿਹੜੇ ਕਿ ਰੋਡਾਂ ਉੱਤੇ ਬਣੇ ਟੋਲ ਪਲਾਜ਼ੇ ਬੰਦ ਕਰਵਾ ਰਹੀ ਆ, ਤੇ ਆਹ ਤੁਸੀਂ ਵੇਖ ਲਓ ਏਮਜ ਦੇ ਵਿੱਚ ਵੀ ਇਹ ਰੌਲਾ ਪਿਆ ਸੀ ਕੱਲ੍ਹ ਇੱਕ ਪਰਚੀ ਵਾਲੇ ਦਾ, ਉੱਥੇ ਪਰਚੀਆਂ ਸ਼ੁਰੂ ਹੋਈਆਂ ਵੀਆਂ ਪਾਰਕਿੰਗ ਦੀਆਂ, ਤੇ ਕੋਈ ਮੋਟਰਸਾਈਕਲ ਖੜਾ ਕੇ ਇੱਕ ਦੋ ਮਿੰਟ ਲਈ ਅੰਦਰ ਗਿਆ ਤੇ ਉਹਦੀ ਸੌ ਰੁਪਿਆ ਕਹਿੰਦਾ ਜੁਰਮਾਨਾ ਹੋ ਗਿਆ ਤੈਨੂੰ। ਗੁਰਪ੍ਰੀਤ ਕੋਟਲੀ ਪੇਜ ਤੇ ਵੀਡੀਓ ਪਾਈ ਸੀਗੀ ਇਹ। ਯਾਰ ਦੇਖੋ ਹੁਣ ਤੁਸੀਂ ਵੀ, ਬੰਦਾ ਮਜਬੂਰ ਬੰਦਾ ਆਉਂਦਾ ਹਸਪਤਾਲ ਦੇ ਵਿੱਚ, ਕੋਈ ਗਰੀਬ ਬੰਦਾ ਹੀ ਆਉਂਦਾ, ਤਕੜਾ ਬੰਦਾ ਤਾਂ ਆਉਂਦਾ ਨਹੀਂ ਹੈਗਾ ਸਰਕਾਰੀ ਹਸਪਤਾਲ ਦੇ ਵਿੱਚ। ਕਿੱਥੋਂ ਦੇਵੇ ਦਸ ਦਸ ਵੀਹ ਵੀਹ ਰੁਪਈਏ ਉਹ? ਦਿਨ ਦੇ ਵਿੱਚ ਜੇ ਇੱਕ ਦੋ ਵਾਰੀ ਗੇੜਾ ਮਾਰਨਾ ਪਏਗਾ ਤਾਂ ਬਸ ਪਰਚੀਆਂ ਦੇ ਪੂਰੇ ਹੋਣਗੇ। ਆਹ ਤੁਸੀਂ ਵੇਖ ਸਕਦੇ ਆ, ਬਾਕੀ ਬਕਾਇਦਾ ਲਿਖਿਆ ਵਾ ਵੀ ਪਰਚੀ ਤੋਂ ਬਗੈਰ ਜੋ ਕੋਈ ਵਹੀਕਲ ਆਊਗਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਆਹ ਤੁਸੀਂ ਵੇਖ ਸਕਦੇ ਆ ਬਈ। ਹੁਣ ਦੱਸੋ ਇਹ ਸਹੀ ਆ ਜਾਂ ਗਲਤ ਆ? ਬੰਦ।